ਵਾਲੇ ਵੀ ਵਿਚਾਰੇ ਹੁਣ ਰਗੜੇ ਗਏ।
ਅੱਛਾ, ਕੱਟ ਇਹਨਾਂ ਨੇ ਮਾਰਿਆ?
ਉਹਨਾਂ ਨੇ ਕੱਟ ਮਾਰਿਆ ਪਾਲੇ ਟਰੈਕਟਰ ਵਾਲਿਆਂ ਨੇ।
ਇਹ ਕਿੱਥੋਂ ਆ ਰਹੇ ਸੀ ਤੁਸੀਂ?
ਇਹ ਆਪਣਾ ਅਟਕ ਪਿੰਡ ਆ ਵੀਰੇ, ਢੋਲਣ ਵਾਲਾ।
ਅੱਛਾ ਜੀ।
ਨਾਲ ਤੋਂ ਮੁੰਡੇ ਹੁਣੇ ਹੀ ਤਾਂ ਇਹ ਘੰਟਾ ਹੋਇਆ ਤੁਰੇ ਆ ਉੱਥੇ ਯਾਰ।
ਢੋਲਣ।
ਜਾਣਾ ਕਿੱਥੇ ਸੀਗਾ?
ਫਤਿਹਗੜ੍ਹ ਸਾਹਿਬ।
ਅੱਛਾ, ਕਿੰਨੀ ਕੁ ਸੰਗਤ ਸੀ ਇਹ 'ਚ?
ਇਹ 'ਚ ਸੀਗੇ ਮੇਰੇ ਨਾਲ 20 25 ਹੋਣੇ ਆ ਸਿੰਘ।
ਇਹ ਦੋਨੇ ਟਰਾਲੀਆਂ ਫਤਿਹਗੜ੍ਹ ਸਾਹਿਬ ਵਾਲੀਆਂ ਸੀ?
ਹਾਂ, ਦੋਵੇਂ ਟਰਾਲੀਆਂ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ।
ਦੋਵੇਂ ਇੱਕੋ ਪਿੰਡ ਦੀਆਂ?
ਨਹੀਂ, ਪਿੰਡ ਲੱਗ ਉਹ ਅਲੱਗ ਅਲੱਗ।
ਨਾਮ ਸੁਖਮੰਦਰ ਸਿੰਘ, ਢੋਲਵਾਲ ਤੋਂ ਟਰੈਕਟਰ ਆ ਰਿਹਾ ਸੀਗਾ ਇਹ।
ਅੱਛਾ ਜੀ।
ਯਾਤਰਾ ਜਾ ਰਹੀ ਫਤਿਹਗੜ੍ਹ ਸਾਹਿਬ।
ਅੱਛਾ ਜੀ।
ਤੇ ਉਹ ਟਰੈਕਟਰ ਵਾਲੇ ਦੇ ਪਿੱਛੋਂ ਸਾਡੇ ਨਾਲ ਗੜੀ ਫਾਈਲ ਪਿੰਡ ਤੋਂ।
ਅੱਛਾ।
ਤੇ ਉਹ ਇਹ ਟਰੈਕਟਰ ਜਾਂਦਾ ਪਿਆ ਰੋਡ ਤੇ, ਉਹ ਕ੍ਰੋਸ ਕਰਨ ਲੱਗੇ ਨੇ, ਮੋਰੇ ਕੱਟ, ਉਹ ਤੋਂ ਸੰਭਲਿਆ ਨਹੀਂ, ਕੱਟ ਵੱਜ ਗਿਆ ਮੋਰੇ।
ਅੱਛਾ ਜੀ।
ਤੇ ਉਹਦੀ ਜਿਹੜੀ ਟਰੈਲੀ ਸੀ, ਉਹ ਟਰੈਲੀ ਸਿੱਧੀ ਟਰੈਕਟਰ 'ਚ ਵੱਜੀ ਆ ਕੇ, ਉਹਦੇ ਕਾਰਨ ਬਚਾਅ ਹੋ ਗਿਆ। ਫਿਰ ਵੀ ਆਪ ਬੁਰਾ ਨਾ ਕਰਕੇ ਬਚਾਅ ਹੋ ਗਿਆ। ਸੱਟਾਂ ਕਾਫੀ ਲੱਗੀਆਂ ਵਿੱਚ ਮੁੰਡੇ ਦੇ, ਪਰ ਬਚਾਅ ਫਿਰ ਵੀ ਜ਼ਿਆਦਾ ਡੂੰਘੀਆਂ ਸੱਟਾਂ ਲੱਗੀਆਂ। ਤੇ ਗਲਤੀ ਸਾਰੀ ਉਹ ਟਰੈਕਟਰ ਵਾਲੇ ਦੇ, ਮੋਰੇ ਕੱਟ ਵੱਜ ਗਿਆ।
ਜਿਹੜਾ ਮੋਰੇ ਟਰੈਕਟਰ ਉਹਦੀ?
ਹਾਂਜੀ, ਉਹ ਤੋਂ ਕੱਟ ਵੱਜ ਗਿਆ। ਪਹਿਲਾਂ ਮੋਰੇ ਨਹੀਂ ਸੀ, ਉਹ ਪਿੱਛੇ ਸੀ। ਉਹ ਅੱਗੇ ਕ੍ਰੋਸ ਕਰਨ ਲੱਗਾ, ਉਹ ਕਰਨ ਲੱਗਾ ਤੇ ਮੋਰੇ ਗੱਡੀ ਆ ਗਈ, ਉਹ ਤੋਂ ਇੱਕ ਸੰਭਲਿਆ ਨਹੀਂ, ਟਰੈਕਟਰ
ਅੱਛਾ, ਉਹ ਪਿੱਛੇ ਸੀ।
15 16 ਸਾਲ ਦਾ ਹੀ ਹੈ ਮੁੰਡਾ।
ਤੇ ਮੁੰਡਾ ਵੀ ਹਲਕੀ ਉਮਰ ਦਾ ਸੀਗਾ।
15 16 ਸਾਲ ਦਾ ਮੁੰਡਾ।
ਤੇ ਉਹ ਤੋਂ ਟਰੈਕਟਰ ਨਹੀਂ ਸੰਭਲਿਆ ਗਿਆ। ਪਾਲਕ ਤਾਂ ਨਹੀਂ ਸਹੀ ਹੋਣਾ, 18 20 ਸਾਲ ਦੀ ਉਮਰ ਦਾ ਹੋਏਗੀ, ਪਰ ਫਿਰ ਵੀ ਚਲੋ ਕਹਿੰਦਾ ਮਤਲਬ ਵੀ ਨਹੀਂ ਸੰਭਲਿਆ, ਘਬਰਾ ਗਿਆ ਜਿੱਦਾਂ ਲਾ ਲਓ। ਬਾਕੀ ਫਿਰ ਵੀ ਚਲੋ ਹੋ ਗਿਆ।
ਬਚਾਅ ਹੋ ਗਿਆ।
ਇੰਨਾ ਵੀ ਸਾਡਾ ਕਿਹੜਾ ਕੋਈ
ਤੁਹਾਡੇ ਕਿਸੇ ਸੰਗਤ ਦੇ ਸੱਟ ਕੋਈ ਲੱਗੀ?
ਨੋਰਮਲ ਸੱਟਾਂ ਕੋ ਮਾੜੇ ਮੋਟੇ ਤਿੰਨ ਚਾਰ ਜਣ ਲੱਗ ਗਏ।
ਅੱਛਾ, ਉਹ ਕਿੱਥੇ ਉਹਨਾਂ ਨੂੰ ਭੇਜ ਦਿੱਤਾ?
ਇਹ ਨਾਲ ਦੀ ਹਸਪੀਟਲ ਤੇ ਮਾੜਾ ਮੋਟਾ ਨੁਕਸਾਨ।
ਕੋਈ ਨੁਕਸਾਨਿਆ ਤਾਂ ਨਹੀਂ ਗਿਆ?
ਕੋਈ ਨੁਕਸਾਨ ਨਹੀਂ ਹੋਇਆ।
ਠੀਕ ਆ। ਇਹ ਹੋਇਆ ਓਵਰਟੇਕ ਕਰਨ ਵੇਲੇ ਹੀ ਹੋਇਆ?
ਓਵਰਟੇਕ
ਓਵਰਟੇਕ ਕਰਿਆ ਤੇ ਇਹ ਮੁੰਡੇ ਡਰ ਗਏ।
ਕਰਦਾ ਰਿਹਾ ਕਾਫੀ ਅੱਧਾ ਕਿਲੋਮੀਟਰ
ਇਹ ਟਰਾਲੀਆਂ ਦਾ ਕੋਈ ਰੇਸ ਲਗਾ ਰਹੇ ਸੀ ਜਾਂ ਕੀ ਮਾਮਲਾ ਸੀ?
ਓਵਰਟੇਕ ਕਰਿਆ, ਮੁੰਡਾ ਡਰ ਗਿਆ।
ਓਵਰਟੇਕ ਕਰਨ ਲੱਗੇ ਤਾਂ ਸੰਭਲਿਆ।
ਇਹ ਨਵਾਂ ਡਰਾਈਵਰ ਸੀ ਮੁੰਡਾ?
ਨਹੀਂ, ਨਹੀਂ, ਵੈਸੇ ਹੀ ਉਹਨੇ ਬਚਾਅ ਕਰਿਆ ਨਾ, ਬਚਾਅ ਕਰ ਲਿਆ।
ਉਹ ਟਰੈਕਟਰ ਕਰਕੇ
ਕਿੰਨੀ ਕੁ ਉਮਰ ਦਾ ਸੀਗਾ ਇਹ ਮੁੰਡਾ?
ਕਿਹੜਾ ਮੁੰਡਾ?
ਜਿਹੜਾ ਚਲਾਉਂਦਾ ਸੀ।
ਆਪਣਾ ਮੁੰਡਾ ਦਾ ਹੋਣਾ 22 23 ਸਾਲ ਦਾ ਆਪਣਾ ਮੁੰਡਾ।
ਮੇਰਾ ਨਾਮ ਪਰਮਜੀਤ ਕੌਰ ਖਾਲਸਾ।
ਹਾਂਜੀ।
ਹਾਂਜੀ, ਅਸੀਂ ਉਹ ਰਾਹੋਂ ਤੋਂ ਆਉਂਦੇ ਪਏ ਸੀਗੇ, ਫਿਰ ਜਦੋਂ ਦੇਖਿਆ ਐਕਸੀਡੈਂਟ ਹੋਇਆ ਹੈ ਤਾਂ ਦੋਨੋਂ ਹੀ ਟਰਾਲੀਆਂ ਉਲਟੀਆਂ ਹੋਈਆਂ ਸੀਗੀਆਂ। ਫਿਰ ਦੇਖ ਕੇ ਪਹਿਲਾਂ ਪੁਲਿਸ ਨੂੰ ਕਾਲ ਕੀਤੀ, ਫਿਰ ਆਫਟਰ that ਅਸੀਂ ਐਂਬੂਲੈਂਸ ਨੂੰ ਕਾਲ ਕੀਤੀ, ਲੁਧਿਆਣੇ ਨੂੰ ਕੀਤੀ ਸੀਗੀ, ਜ਼ਿਲ੍ਹਾ ਲੁਧਿਆਣਾ ਪੈਂਦਾ ਨਾ ਇੱਥੇ ਦਾ।
ਅੱਛਾ ਜੀ।
ਫਿਰ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਬੁਲਾ ਕੇ ਹੁਣ ਐਂਬੂਲੈਂਸ ਵੀ ਆ ਗਈ ਹੈ, ਪੁਲਿਸ ਵੀ ਆ ਗਈ ਆ।
ਅੱਛਾ ਜੀ।
ਫਿਰ ਹੁਣ ਅਸੀਂ ਚੱਲੇ ਆ, ਜਿੰਨਾ ਕੁ ਸਾਤੋਂ ਹੋਇਆ ਅਸੀਂ ਹੈਲਪ ਕੀਤੀ। ਹੁਣ ਉਸ ਤੋਂ ਬਾਅਦ ਹੁਣ ਚੱਲੇ ਆ, ਕਿਉਂਕਿ ਉਹ ਗੁਰੂ ਸਾਹਿਬ ਨੂੰ ਜਾ ਰਹੇ ਸੀਗੇ, ਪਰ ਇੱਦਾਂ ਨਹੀਂ ਪਤਾ ਹੁਣ ਐਕਸੀਡੈਂਟ ਹੋਇਆ ਕਿੱਦਾਂ, ਕਿੱਦਾਂ ਨਹੀਂ ਹੋਇਆ, ਕਿਉਂਕਿ ਹੈ ਨਹੀਂ ਸੀ ਕੋਈ ਵੀ ਇਹ ਹਾਲਾਤ 'ਚ ਦੱਸਣ ਨੂੰ, ਸਾਰੇ ਰੋ ਰੂ ਰਹੇ ਸੀਗੇ।
ਅੱਛਾ।
ਉਹਨਾਂ ਦੂਜਾ ਸੀਗਾ ਤੇ ਕਾਫੀ ਜ਼ਿਆਦਾ ਸੰਗਤ ਲੇਡੀਜ਼ ਸੀਗੀਆਂ ਜ਼ਿਆਦਾ ਕਾਫੀ, ਉਹਨਾਂ ਨੂੰ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਸੀ, ਜਿੰਨੀ ਹੋਇਆ ਅਸੀਂ ਹੈਲਪ ਕੀਤੀ ਉਹਨਾਂ ਦੀ। ਦੱਸਿਆ ਨੇ ਅਸੀਂ ਪੁੱਛਿਆ ਸੀ, ਕਹਿੰਦੇ ਸਾਨੂੰ ਪਤਾ ਨਹੀਂ ਲੱਗਾ, ਅਸੀਂ ਪਿੱਛੇ ਹੀ ਬੈਠੇ ਸੀਗੇ ਕਿ ਮੋਹਰ ਵਾਲੇ ਮੁੰਡਿਆਂ ਨੂੰ ਹੀ ਪਤਾ ਆ, ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਤੇ ਫਿਰ ਉਹ ਉਹਨਾਂ ਨੂੰ ਨਾਲ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਭੇਜ ਦਿੱਤਾ ਸੀਗਾ।